ਜਿਸ ਤਰੀਕੇ ਦੇ ਨਾਲ ਇਹ ਲਹਿਰ ਸ਼ੁਰੂ ਹੋਈ ਸੀ, ਜਦੋਂ ਇੱਕ ਵਾਰ ਲੱਗਣ ਲੱਗ ਗਿਆ ਸੀ ਕਿ ਸਾਰੀਆਂ ਜਥੇਬੰਦੀਆਂ ਜਾਂ ਸਾਰੇ ਲੋਕ ਜਿਹੜੇ ਨੇ ਬਾਬਾ ਹਰਨਾਮ ਸਿੰਘ ਦੇ ਨਾਲ ਨੇ, ਉਹ ਲੀਡ ਕਰ ਰਹੇ ਨੇ, ਉਹ ਸਾਰਾ ਫਿਰ ਕਿਤੇ ਨਾ ਕਿਤੇ ਡਿਲੂਟ ਹੋ ਗਿਆ ਜਾਂ ਧੁੰਦਲਾ ਹੁੰਦਾ ਨਜ਼ਰ ਆ ਰਿਹਾ।
ਸੋ ਜਿਹੜੀਆਂ ਨਾਲ ਜਥੇਬੰਦੀਆਂ ਤੋਰੀਆਂ, ਉਹਨਾਂ ਚੋਂ ਸਾਨੂੰ ਲੱਗਦਾ ਵੀ ਸੁਹਿਰਦ ਘੱਟ ਨੇ, ਉਹਨਾਂ ਦੀਆਂ ਸੁਖਬੀਰ ਸਿੰਘ ਬਾਦਲ ਨਾਲ ਜਿਹੜੀਆਂ ਤਾਰਾਂ ਨੇ ਉਹ ਜ਼ਿਆਦਾ ਜੁੜੀਆਂ ਹੋਈਆਂ।
ਹੂੰ ਜੀ।
ਇਹ ਇਸੇ ਤਰ੍ਹਾਂ ਹੀ ਕਰ ਸਕਦਾ ਕੋਈ ਜਿਹੜਾ ਇੱਕ ਧਾਰਮਿਕ ਸੰਸਥਾ ਦਾ ਮੁਖੀ ਹੈਗਾ, ਉਹ ਇਸੇ ਤਰ੍ਹਾਂ ਜਿਸ ਢੰਗ ਨਾਲ ਉਹ ਇੱਕ ਆਪਾਂ ਕਹਿ ਸਕਦੇ ਵੀ ਵਧੀਆ ਢੰਗ ਨਾਲ ਜਿਹੜਾ ਕੰਮ ਉਹ ਇਸ ਤਰ੍ਹਾਂ ਕਰ ਸਕਦਾ।
ਹੂੰ ਹੂੰ ਹੂੰ
ਹੋਰ ਆਪਾਂ ਕੋਈ ਉਹਨਾਂ ਨਾਲ ਲੜ ਤਾਂ ਨਹੀਂ ਸਕਦੇ। ਉਹਨਾਂ ਦੀਆਂ ਆਪਣੀਆਂ ਸਰਕਾਰੀ ਏਜੰਸੀਆਂ ਨਾਲ ਜਿਹੜੀਆਂ ਗੰਢ ਤਰੁੱਪ ਨੇ ਜਾਂ ਹੋਰ ਬਹੁਤ ਕੁਛ ਹੈ ਜਿਹੜਾ ਇਸ ਤਰ੍ਹਾਂ ਚੱਲਦਾ ਹੈਗਾ।
ਹੂੰ ਹੂੰ
ਸਾਡੇ ਕੋਲ ਇੱਕ ਖਬਰ ਇਹ ਆਈ ਸੀ ਵੀ ਸ਼੍ਰੋਮਣੀ ਕਮੇਟੀ ਅਕਾਲੀ ਦਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੱਕ ਇਹ ਅਪਰੋਚ ਕਰ ਰਿਹਾ ਹੈਗਾ ਵੀ ਤੁਸੀਂ ਲਿਖ ਕੇ ਦੇ ਦਿਓ ਵੀ ਮੈਂ ਜਥੇਦਾਰ ਨਹੀਂ ਲੱਗਣਾ ਚਾਹੁੰਦਾ।
ਹੂੰ ਮਤਲਬ ਤਾਂ ਕਿ ਆ ਮਸਲਾ ਹੱਲ ਹੋ ਜਾਏ।
ਹਾਂ, ਵੀ ਉਹ ਮਸਲਾ ਜਿਹੜਾ ਹੈਗਾ ਹੱਲ ਹੋਵੇ, ਪਰ ਸਾਡੀ ਖਬਰ ਇਹ ਹੈਗੀ ਆ ਵੀ ਉਹਨਾਂ ਨੇ ਨਹੀਂ ਲਿਖ ਕੇ ਦਿੱਤਾ।
ਹੂੰ ਹੁਣ ਗੱਲਬਾਤ ਕਰ ਲੈਂਦੇ ਹਾਂ ਬਾਬਾ ਹਰਨਾਮ ਸਿੰਘ ਧੁੰਮਾ ਦੀ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਜਥੇਦਾਰਾਂ ਨੂੰ, ਜਥੇਦਾਰ ਰਘਬੀਰ ਸਿੰਘ ਹੋਣਾ ਨੂੰ ਤੇ ਜਥੇਦਾਰ ਸੁਲਤਾਨ ਸਿੰਘ ਹੋਣਾ ਨੂੰ ਲਾਂਭੇ ਕੀਤਾ ਗਿਆ ਸੀ, ਤੇ ਉਸ ਤੋਂ ਬਾਅਦ ਇੱਕ ਇਕੱਠ ਦਾ ਐਲਾਨ ਕੀਤਾ ਜਾਂਦਾ ਹੈ ਤੇ 28 ਮਾਰਚ ਤੋਂ ਬਾਅਦ ਫਿਰ ਆਪਾਂ ਕਹੀਏ ਕਿ ਇੱਕ ਵੱਡਾ ਇਕੱਠ ਜਿਹੜਾ ਹੁੰਦਾ ਹੈ, ਤੇ ਫਿਰ ਉਸ ਤੋਂ ਬਾਅਦ ਇਹ ਕਿਹਾ ਜਾਂਦਾ ਹੈ ਕਿ ਜੇ 15 ਤਰੀਕ ਤੱਕ, ਜੇ 15 ਅਪ੍ਰੈਲ ਤੱਕ ਜਿਹੜਾ ਹੈ ਸ਼੍ਰੋਮਣੀ ਕਮੇਟੀ ਜਥੇਦਾਰਾਂ ਨੂੰ ਵਾਪਸ ਨਹੀਂ ਲੈਂਦੀ ਤੇ ਇੱਕ ਵੱਡੇ ਪ੍ਰੋਗਰਾਮ ਜਿਹੜੇ ਨੇ ਉਹ ਉਲੀਕੇ ਜਾਣਗੇ ਜਦੋਂ ਤੱਕ ਜਥੇਦਾਰਾਂ ਨੂੰ ਵਾਪਸ ਨਹੀਂ ਲਿਆ ਜਾਂਦਾ। ਇਸੇ ਮਸਲੇ ਦੇ ਉੱਤੇ ਸ਼੍ਰੋਮਣੀ ਕਮੇਟੀ ਇਸ ਚੀਜ਼ ਨੂੰ ਨਹੀਂ ਐਕਸੈਪਟ ਕਰਦੀ ਹੈਗੀ ਤੇ ਹੁਣ ਜਿਹੜਾ ਹੈ ਦੁਬਾਰਾ ਪਿਛਲੇ ਦਿਨੀ ਇੱਕ ਇਕੱਠ ਹੋਇਆ ਹੈ ਜਿਸ ਦੇ ਵਿੱਚ ਕੁਝ ਫੈਸਲੇ ਜਿਹੜੇ ਨੇ ਉਹ ਲਏ ਗਏ ਨੇ, ਜਿਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਘਰ ਦੇ ਬਾਹਰ ਕਹਿੰਦੇ ਵੀ ਜਾ ਕੇ ਜਿਹੜਾ ਹੈ 500 ਸਿੰਘਾਂ ਦਾ ਜਥਾ ਜਾ ਕੇ ਕੀਰਤਨ ਕਰਿਆ ਕਰੇਗਾ, ਉਹ ਵੀ ਜੂਨ ਦੇ ਵਿੱਚੋਂ, ਜਦੋਂ ਜੂਨ ਵਾਲਾ ਸਾਰਾ ਲੰਘ ਕੇ ਤੇ ਫਿਰ ਇਹ ਪ੍ਰੋਗਰਾਮ ਦੀ ਸ਼ੁਰੂਆਤ ਹੋਵੇਗੀ। ਕਿਵੇਂ ਦੇਖਦੇ ਹੋ ਇਸ ਸਾਰੇ ਪ੍ਰੋਗਰਾਮ ਨੂੰ? ਕੀ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਇਹ ਲਹਿਰ ਸ਼ੁਰੂ ਹੋਈ ਸੀ, ਜਦੋਂ ਇੱਕ ਵਾਰ ਲੱਗਣ ਲੱਗ ਗਿਆ ਸੀ ਕਿ ਸਾਰੀਆਂ ਜਥੇਬੰਦੀਆਂ ਜਾਂ ਸਾਰੇ ਲੋਕ ਜਿਹੜੇ ਨੇ ਬਾਬਾ ਹਰਨਾਮ ਸਿੰਘ ਦੇ ਨਾਲ ਨੇ, ਉਹ ਲੀਡ ਕਰ ਰਹੇ ਨੇ, ਉਹ ਸਾਰਾ ਫਿਰ ਕਿਤੇ ਨਾ ਕਿਤੇ ਡਿਲੂਟ ਹੋ ਗਿਆ ਜਾਂ ਧੁੰਦਲਾ ਹੁੰਦਾ ਨਜ਼ਰ ਆ ਰਿਹਾ।
ਹਾਂਜੀ, ਉਹ ਯਤਨ ਤਾਂ ਕਰ ਰਹੇ ਆ, ਪਰ ਕਿਤੇ ਨਾ ਕਿਤੇ ਇਹ ਲੱਗ ਰਿਹਾ ਸਿੱਖ ਸੰਗਤਾਂ ਵਿੱਚ ਵੀ ਉਹ ਡਾਇਲਿਊਟ ਹੋ ਰਿਹਾ। ਉਹਦੇ ਲਈ ਕੀ ਕਾਰਨ ਨੇ ਉਹ ਬਾਬਾ ਜੀ ਵੱਧ ਜਾਣਦੇ ਹੈਗੇ ਆ, ਜਾਂ ਜਿਹੜੀਆਂ ਉਹਨਾਂ ਦੇ ਨਾਲ ਜਥੇਬੰਦੀਆਂ ਤੋਰੀਆਂ। ਸੋ ਜਿਹੜੀਆਂ ਨਾਲ ਜਥੇਬੰਦੀਆਂ ਤੋਰੀਆਂ, ਉਹਨਾਂ ਚੋਂ ਸਾਨੂੰ ਲੱਗਦਾ ਵੀ ਸੁਹਿਰਦ ਘੱਟ ਨੇ, ਉਹਨਾਂ ਦੀਆਂ ਸੁਖਬੀਰ ਸਿੰਘ ਬਾਦਲ ਨਾਲ ਜਿਹੜੀਆਂ ਤਾਰਾਂ ਨੇ ਉਹ ਜ਼ਿਆਦਾ ਜੁੜੀਆਂ ਹੋਈਆਂ।
ਹੂੰ ਜੀ।
ਸੋ ਬਾਬਾ ਜੀ ਨੇ ਹੁਣ ਦੁਬਾਰੇ ਮੀਟਿੰਗ ਕੀਤੀ ਹੈਗੀ ਆ। ਜਿਸ ਤਰ੍ਹਾਂ ਤੁਸੀਂ ਦੱਸਿਆ, ਸੁਖਬੀਰ ਸਿੰਘ ਬਾਦਲ ਦੇ ਘਰ ਦੇ ਸਾਹਮਣੇ 500 ਸਿੰਘਾਂ ਦਾ ਜਥਾ ਹਰ ਮਹੀਨੇ ਇੱਕ ਦਿਨ ਕੋਈ ਨਿਸ਼ਚਿਤ ਕਰਿਆ ਜਾਊਗਾ, ਉਸ ਦਿਨ ਜਾ ਕੇ ਠੀਕ ਹੈ ਉਹ ਡੈਮੋਕ੍ਰੈਟਿਕਲੀ ਕੰਮ ਕਰ ਰਹੇ ਹੈਗੇ ਆ।
ਹੂੰ
ਸੋ ਇਹ ਇਸੇ ਤਰ੍ਹਾਂ ਹੀ ਕਰ ਸਕਦਾ ਕੋਈ ਜਿਹੜਾ ਇੱਕ ਧਾਰਮਿਕ ਸੰਸਥਾ ਦਾ ਮੁਖੀ ਹੈਗਾ, ਉਹ ਇਸੇ ਤਰ੍ਹਾਂ ਜਿਸ ਢੰਗ ਨਾਲ ਉਹ ਇੱਕ ਆਪਾਂ ਕਹਿ ਸਕਦੇ ਵੀ ਵਧੀਆ ਢੰਗ ਨਾਲ ਜਿਹੜਾ ਕੰਮ ਉਹ ਇਸ ਤਰ੍ਹਾਂ ਕਰ ਸਕਦਾ।
ਹੂੰ ਹੂੰ ਹੂੰ
ਹੋਰ ਆਪਾਂ ਕੋਈ ਉਹਨਾਂ ਨਾਲ ਲੜ ਤਾਂ ਨਹੀਂ ਸਕਦੇ। ਉਹਨਾਂ ਦੀਆਂ ਆਪਣੀਆਂ ਸਰਕਾਰੀ ਏਜੰਸੀਆਂ ਨਾਲ ਜਿਹੜੀਆਂ ਗੰਢ ਤਰੁੱਪ ਨੇ ਜਾਂ ਹੋਰ ਬਹੁਤ ਕੁਛ ਹੈ ਜਿਹੜਾ ਇਸ ਤਰ੍ਹਾਂ ਚੱਲਦਾ ਹੈਗਾ।
ਹੂੰ ਹੂੰ ਹੂੰ
ਸੋ ਅਸੀਂ ਸਿੱਖ ਸੰਗਤਾਂ ਨੂੰ ਜਾਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹੈਗੇ ਆ ਵੀ ਉਹ ਇਸ ਤਰ੍ਹਾਂ ਜਿਹੜਾ ਹੈਗਾ ਬਾਬਾ ਜੀ ਦਾ ਸਾਥ ਦੇਣ, ਤਾਂ ਕਿ ਜਿਹੜੇ 2 ਦਸੰਬਰ ਦੇ ਹੁਕਮਨਾਮਿਆਂ ਤੋਂ ਬਾਅਦ ਸਿੰਘ ਸਾਹਿਬਾਨ ਦੀ ਬੇਪਤੀ ਕਰਕੇ ਉਹਨਾਂ ਨੇ ਜਿਹੜਾ ਲਾਹਿਆ ਗਿਆ ਹੈਗਾ, ਉਹਨਾਂ ਨੂੰ ਜਿਹੜਾ ਹੈਗਾ ਦੁਬਾਰੇ ਇੰਸਟਾਲ ਕੀਤਾ ਜਾਵੇ। ਔਰ ਸਾਡੇ ਕੋਲ ਇੱਕ ਖਬਰ ਇਹ ਆਈ ਸੀ ਵੀ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੱਕ ਇਹ ਅਪਰੋਚ ਕਰ ਰਿਹਾ ਹੈਗਾ ਵੀ ਤੁਸੀਂ ਲਿਖ ਕੇ ਦੇ ਦਿਓ ਵੀ ਮੈਂ ਜਥੇਦਾਰ ਨਹੀਂ ਲੱਗਣਾ ਚਾਹੁੰਦਾ।
ਮਤਲਬ ਤਾਂ ਕਿ ਆਹ ਮਸਲਾ ਹੱਲ ਹੋ ਜਾਏ।
ਹਾਂ, ਵੀ ਉਹ ਮਸਲਾ ਜਿਹੜਾ ਹੈਗਾ ਹੱਲ ਹੋਵੇ। ਪਰ ਸਾਡੀ ਖਬਰ ਇਹ ਹੈਗੀ ਆ ਵੀ ਉਹਨਾਂ ਨੇ ਨਹੀਂ ਲਿਖ ਕੇ ਦਿੱਤਾ। ਭਾਈ ਰਘਬੀਰ ਸਿੰਘ ਉਹਨਾਂ ਨੇ ਇਹ ਨਹੀਂ ਲਿਖ ਕੇ ਦਿੱਤਾ। ਉਹ ਸੀਗਾ ਵੀ ਬਾਬਾ ਹਰਨਾਮ ਸਿੰਘ ਨੂੰ ਇਹ ਦੱਸਣ ਲਈ, ਸੱਚੇ ਹੋਣ ਲਈ ਵੀ ਭਾਈ ਰਘਬੀਰ ਸਿੰਘ ਤਾਂ ਆਉਣਾ ਹੀ ਨਹੀਂ ਚਾਹੁੰਦੇ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਉੱਦਾਂ ਨਹੀਂ ਲਾਉਣਾ। ਸੋ ਇਸ ਤਰ੍ਹਾਂ ਦੀਆਂ ਉਹ ਟਰਾਈਆਂ ਕਰ ਰਹੇ ਆ ਤਾਂ ਕਿ ਬਾਬਾ ਜੀ ਵਾਲੀ ਜਿਹੜੀ ਮੁਹਿੰਮ ਆ ਉਹ ਡਾਈਫਿਊਜ਼ ਹੋ ਜਾਵੇ।
ਬਿਲਕੁਲ ਜੀ, ਦੇਖਦੇ ਹਾਂ ਕਿ ਕਿੰਨੀ ਕੁ ਲੰਬੀ ਜਿਹੜੀ ਹੈ ਮੁਹਿੰਮ ਚੱਲਦੀ ਹੈ ਔਰ ਕਿੰਨੀ ਕੁ ਤਿੱਖੀ ਹੁੰਦੀ ਹੈ, ਕੀ ਇਸ ਦੇ ਵਿੱਚੋਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਆਊਟਪੁੱਟ ਹੁੰਦੀ ਹੈ, ਕੀ ਜਥੇਦਾਰ ਬਹਾਲ ਹੁੰਦੇ ਨੇ ਜਾਂ ਫਿਰ ਆਪਾਂ ਕਹੀਏ ਕਿ ਇੱਕ ਕਿਤੇ ਨਾ ਕਿਤੇ ਮੁੱਦਾ ਜਿਹੜਾ ਹੈ ਉਹ ਬਣਿਆ ਰਹੇਗਾ ਇਸ ਦੇ ਨਾਲ ਕਿ ਹਰ ਮਹੀਨੇ ਜਦੋਂ ਇਸ ਤਰ੍ਹਾਂ ਦਾ ਹੋਏਗਾ ਤੇ ਉਦੋਂ ਜਿਹੜੀ ਗੱਲਬਾਤ ਥੋੜ੍ਹੀ ਜਿਹੀ ਉੱਠਿਆ ਕਰੇਗੀ, ਬਾਅਦ ਦੇ ਵਿੱਚ ਜਿਵੇਂ ਚੱਲਦਾ ਹੈ ਉਦਾਂ ਹੀ ਚੱਲੀ ਜਾਵੇਗਾ। 1984 ਸਿੱਖ ਕਤਲੇਆਮ ਨੂੰ ਲੈ ਕੇ ਕਾਨਪੁਰ ਦੇ ਵਿੱਚ 130 ਸਿੱਖਾਂ ਦਾ ਜਿਹੜਾ ਹੈ ਕਤਲ ਕੀਤਾ ਜਾਂਦਾ ਹੈ, ਜਿਸ ਦੇ ਵਿੱਚ 11 ਵੱਖ-ਵੱਖ ਕੇਸਿਸ ਹੈਗੇ ਨੇ। ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਕੇਸਿਸ ਨੂੰ ਜਿਹੜਾ ਹੈ ਫਾਸਟ ਟਰੈਕ ਕੀਤਾ ਜਾਵੇ, ਜਲਦੀ ਕੀਤਾ ਜਾਵੇ। ਸਰਦਾਰ ਅਵਤਾਰ ਸਿੰਘ ਜੀ, 41 ਸਾਲਾਂ ਬਾਅਦ ਕੀ ਇਸ ਜਲਦੀ ਲਫ਼ਜ਼ ਦੇ ਕੋਈ ਮਾਇਨੇ ਰਹਿ ਜਾਂਦੇ ਨੇ, ਜਦੋਂ ਕਿ FIRs ਵੀ ਜਿਹੜੀਆਂ ਨੇ ਧੁੰਦਲੀਆਂ ਹੋ ਚੁੱਕੀਆਂ ਨੇ, ਉਹ ਵੀ ਨਹੀਂ ਪੜ੍ਹੀਆਂ ਜਾ ਰਹੀਆਂ, ਉਹਨਾਂ ਨੂੰ ਵੀ ਫੋਰੈਂਸਿਕ ਦੇ ਕੋਲ ਭੇਜਿਆ ਜਾ ਰਿਹਾ ਹੈ ਕਿ ਉਹ ਦੱਸਣ ਕਿ FIR ਦੇ ਵਿੱਚ ਹੈ ਕੀ?
ਹਾਂ, ਇਹ ਇੱਥੇ ਹੁਣ ਤਰਸ ਦਾ ਆਧਾਰ ਨਹੀਂ ਨਾ ਆ ਰਿਹਾ। ਹਾਂ, 130 ਸਿੱਖ ਕਤਲ ਕਰੇ ਗਏ ਆ, ਕਿਸੇ ਹਰਿਆਣੇ ਵਾਲੇ ਨੂੰ, ਚਾਹੇ ਨਾਇਬ ਸਿੰਘ ਸੈਣੀ ਆ, ਚਾਹੇ ਮਨੋਹਰ ਲਾਲ ਖੱਟੜ ਆ ਜਾਂ ਅਮਿਤ ਸ਼ਾਹ ਜਾਂ ਮੋਦੀ ਆ, ਉਹਨੂੰ ਤਰਸ ਦਾ ਆਧਾਰ ਨਹੀਂ ਨਜ਼ਰ ਆ ਰਿਹਾ ਵੀ 130 ਸਿੱਖਾਂ ਦੇ ਕਤਲ ਦਾ ਅਸੀਂ ਇਨਸਾਫ ਦੇਣਾ। ਅਸੀਂ ਉਹਨਾਂ ਦਾ ਤਰਸ ਦੇ ਪਾਤਰ ਨਹੀਂ ਨੇ ਸਿੱਖ, ਪਰ ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਆ ਵੀ ਸਿੱਖਾਂ ਨੂੰ ਇਨਸਾਫ ਮਿਲਦਾ, ਹਨਾ। ਇੱਥੇ ਤਰਸ ਦਾ ਆਧਾਰ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ। 11 ਜਿਹੜੇ ਹੈਗੇ ਆ ਵੱਖ-ਵੱਖ ਮੁਕੱਦਮੇ ਆ, 130 ਸਿੱਖ ਕਤਲ ਹੋਏ ਆ, ਹਾਲੇ ਤੱਕ FIR ਜਾਂ ਮੁਕੱਦਮਾ ਵੀ ਸ਼ੁਰੂ ਨਹੀਂ ਹੋਇਆ। ਸੁਪਰੀਮ ਕੋਰਟ ਨੂੰ ਕਹਿਣਾ ਪੈ ਰਿਹਾ ਵੀ ਮਾੜਾ ਮੋਟਾ ਇਹਨੂੰ ਜਲਦੀ ਕਰਾ ਲਓ। 40 ਸਾਲਾਂ ਤੋਂ ਹੁਣ ਇਹ ਕਹਿ ਰਹੇ ਵੀ ਸਾਤੋਂ ਤਾਂ FIRs ਨਹੀਂ ਪੜ੍ਹੀਆਂ ਜਾ ਰਹੀਆਂ। ਪੂਰੀ ਤਰ੍ਹਾਂ ਸਿਸਟੇਮੈਟਿਕ ਵੀ ਇਤਿਹਾਸ ਹੀ ਖਤਮ ਕਰ ਦਿਓ, FIRਆਂ ਹੀ ਖਤਮ ਕਰ ਦਿਓ, ਜਿਹੜੇ ਉਹ ਬੰਦੇ ਮਾਰੇ ਗਏ ਆ ਉਹਨਾਂ ਦਾ ਕੋਈ ਇਨਸਾਫ ਕੋਈ ਵੀ ਨਾ ਮਿਲੇ। ਸੋ ਹੁਣ ਕੀ ਕਿਹਾ ਜਾਵੇ, ਇਸ ਸਿਸਟਮ ਤੇ ਕੀ ਕਿਹਾ ਜਾਵੇ, ਜਿਹੜਾ ਆਪਣੀ ਜਕੜ ਵਧਾਉਣ ਲਈ ਤਾਂ ਅੱਧੀ ਰਾਤਾਂ ਤੱਕ ਅਦਾਲਤਾਂ ਖੋਲ੍ਹ ਸਕਦਾ ਹੈ ਜਾਂ ਅਫਸਰਾਂ ਨੂੰ ਬਦਲ ਕੇ ਪਾਣੀ ਲੁੱਟ ਕੇ ਲਿਜਾ ਸਕਦਾ ਹੈ, ਦੂਜੇ ਪਾਸੇ 130 ਸ਼ਹੀਦ ਹੋਏ ਸਿੱਖਾਂ ਦਾ ਕੋਈ ਇਨਸਾਫ ਨਹੀਂ। ਉਹਨਾਂ ਦਾ ਪਤਾ ਹੀ ਨਹੀਂ ਕਦੋਂ ਕੇਸ ਸ਼ੁਰੂ ਹੋਣਾ, ਕਦੋਂ ਚੱਲਣਾ, ਕਦੋਂ ਗਵਾਹ ਭੁਗਤਣੇ ਆ ਤੇ ਕਦੋਂ ਸਜ਼ਾਵਾਂ ਹੋਣੀਆਂ। ਸੋ ਇਹ ਹੈਗੇ ਆ ਡਬਲ ਸਟੈਂਡਰਡਸ ਆਫ ਜਿਹੜੇ ਲੀਗੈਲਿਟੀ ਹੈਗੇ ਆ ਜਾਂ ਰਾਜਨੀਤੀ ਦੇ ਡਬਲ ਸਟੈਂਡਰਡ ਆ। ਹੁਣ ਨਾਇਬ ਸਿੰਘ ਸੈਣੀ ਇਹ ਕਿਉਂ ਨਹੀਂ ਕਹਿੰਦਾ ਵੀ ਉਹ 130 ਸਿੱਖਾਂ ਦੇ ਕਾਤਲਾਂ ਨੂੰ ਇੱਕਦਮ ਕੱਢ ਕੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਉਹ ਤੋਂ ਬਾਅਦ ਅਸੀਂ ਪਾਣੀ ਲੈ ਲਵਾਂਗੇ, ਹਨਾ? ਸੋ ਸਿਰਫ ਆਪਣੇ ਪਾਣੀ ਤੱਕ ਸਿੱਖਾਂ ਨੂੰ, ਕਿਉਂਕਿ ਸਿੱਖ ਦਰਿਆ ਦਿਲ ਨੇ, ਉਹ ਹਰੇਕ ਦੀ ਸੇਵਾ ਲਈ ਆ ਜਾਂਦੇ ਆ, ਸਿੱਖਾਂ ਦੀ ਉਸ ਭਾਵਨਾ ਨੂੰ ਬਲੈਕਮੇਲ ਕੀਤਾ ਜਾ ਰਿਹਾ ਹਨਾ।
ਜੀ ਜੀ
ਸੋ ਜਦੋਂ ਸਿੱਖਾਂ ਦੇ ਮਸਲੇ ਆਉਂਦੇ ਆ ਵੀ 130 ਸਿੱਖਾਂ ਦਾ ਕਤਲ ਹੋਇਆ, ਉਸ ਕਤਲ ਦੇ ਮਾਮਲੇ ਵਿੱਚ ਨਾ ਯੂਪੀ ਦੀ ਸਰਕਾਰ ਉਹ ਭਾਜਪਾ ਦੀ ਆ, ਨਾ ਹਰਿਆਣੇ ਦੀ, ਨਾ ਦਿੱਲੀ ਦੀ ਸਰਕਾਰ ਹੈ ਨਾ, ਨਾ ਰਾਜਸਥਾਨ ਦੀ ਸਰਕਾਰ ਉਹ ਭਾਜਪਾ ਦੀ ਆ, ਕੋਈ ਵੀ ਆਵਾਜ਼ ਨਹੀਂ ਉਠਾ ਰਿਹਾ। ਸਿੱਖਾਂ ਦੇ ਮਾਮਲੇ 'ਚ ਕੋਈ ਆਵਾਜ਼ ਨਹੀਂ ਉਠਾ ਰਿਹਾ। ਆਪਣੀ ਸਹੂਲਤ ਲਈ ਜਿਹੜਾ ਹੈਗਾ ਹਰ ਬੰਦਾ ਸਿੱਖਾਂ ਤੋਂ ਐਕਸਪੈਕਟ ਕਰ ਰਿਹਾ ਵੀ ਉਹ ਦਰਿਆ ਦਿਲੀ ਦਿਖਾਉਣ। ਇਹ ਡਬਲ ਸਟੈਂਡਰਡਸ ਆਫ ਐਥਿਕਸ ਵੀ ਆ, ਡਬਲ ਸਟੈਂਡਰਡਸ ਆਫ ਲਾਅ ਵੀ ਆ, ਡਬਲ ਸਟੈਂਡਰਡਸ ਆਫ ਪੋਲਿਟਿਕਸ ਵੀ ਹੈਗੇ ਆ।
ਜੀ ਬਿਲਕੁਲ ਜੀ।